ਦੈਂਤ ਤੇ ਦੇਵਤਾ ਦੋ ਸ਼ਬਦ ਆਪਾਂ ਸਰਵਣ ਕਰਦੇ ਹਾਂ। ਕਈ ਵਾਰ ਸਾਡਾ ਖਿਆਲ ਹੁੰਦਾ ਹੈ ਕਿ ਦੈਂਤ ਦਾ ਮਤਲਬ ਜਾਂ ਦੇਵਤੇ ਦਾ ਮਤਲਬ ਕੋਈ ਵੱਖਰੀ ਰੂਹ ਹੈ, ਦੇਵਤਾ ਕਿਤੇ ਵੱਖਰੇ ਥਾਂ ਤੇ ਰਹਿੰਦਾ ਹੋਏਗਾ। ਦੇਵਤਾ ਦਾ ਮਤਲਬ ਇਹ ਹੈ, ਉਹ ਬੰਦਾ ਜਿਹੜਾ ਧਰਮ ਦੇ ਰਸਤੇ ਤੇ ਚੱਲਣ ਲੱਗ ਪਿਆ ਹੈ ਤੇ ਜਿਹਦੀ ਜ਼ਿੰਦਗੀ ਚੋਂ ਪਾਪ ਖਤਮ ਹੋ ਗਏ ਹਨ ਤੇ ਜਿਹੜਾ ਚੰਗੇ ਕਰਮ ਕਰ ਰਿਹਾ ਹੈ, ਉਹ ਦੇਵਤਾ ਹੈ। ਤੇ ਦੈਂਤ, ਬੇਨਤੀ ਕਰਾਂ, ਸੰਗਤ ਹੈ, ਇੱਥੇ ਆਪਾਂ ਦੈਂਤਾਂ ਤੋਂ ਦੇਵਤੇ ਬਣਨ ਵਾਸਤੇ ਆਉਂਦੇ ਹਾਂ। ਦੇਵਤੇ ਕੋਈ ਵੱਖਰੀ ਕੋਈ ਜਗ੍ਹਾ ਨਹੀਂ ਹੈ ਕਿ ਜਾਂ ਦੈਂਤ ਜਿਹੜਾ ਰਾਖਸ਼ ਸ਼ਬਦ, ਰਾਖਸ਼ ਭਾਵੇਂ ਆਪਾਂ ਕਿਸੇ ਖਾਸ ਬੰਦਿਆਂ ਵਾਸਤੇ ਵਰਤਦੇ ਹਾਂ, ਪਰ ਰਾਖਸ਼ ਸ਼ਬਦ ਕਈ ਵਾਰੀ ਸਾਡੇ ਮਨ ਦੇ ਵਿੱਚ ਹੋਏਗਾ ਕਿ ਉਹ ਤਾਂ ਡਰਾਵਣਾ ਜਿਹਾ ਹੁੰਦਾ ਹੈ, ਕਿਸੇ ਵੱਖਰੀ ਜਗ੍ਹਾ ਤੇ ਰਹਿੰਦਾ ਹੈ ਰਾਖਸ਼, ਮੂਰਤਾਂ ਜਿਹੀਆਂ ਬਣੀਆਂ ਹੋਈਆਂ, ਫੋਟੋਆਂ ਜਿਹੀਆਂ ਲੱਗੀਆਂ ਹੋਈਆਂ ਹਨ ਕਿ ਰਾਖਸ਼ ਇੱਦਾਂ ਦੇ ਹੁੰਦੇ ਜੀ, ਉਹਨਾਂ ਦੇ ਇੱਡੇ ਭਿਆਨਕ ਸਿਰ, ਅੱਖਾਂ, ਮੂੰਹ ਪਸ਼ੂਆਂ ਵਰਗੇ। ਪਰ ਜਦੋਂ ਤੁਸੀਂ ਧਿਆਨ ਦੇ ਨਾਲ ਵਿਆਖਿਆ ਪੜ੍ਹੋਗੇ ਤੇ ਰਾਖਸ਼ ਬਿਰਤੀ ਦਾ ਨਾਮ ਹੈ, ਸੋਚ ਦਾ ਨਾਮ ਹੈ। ਤੇ ਰਾਖਸ਼ ਬੰਦਾ ਸੋਹਣੇ ਕੱਪੜਿਆਂ ਦੇ ਵਿੱਚ, ਸੋਹਣੇ ਸਰੀਰ ਦੇ ਵਿੱਚ ਵੀ ਹੋ ਸਕਦਾ ਹੈ ਰਾਖਸ਼। ਬੇਨਤੀ ਹੈ, ਮੈਂ ਬਚਨ ਧਿਆਨ ਦੇ ਨਾਲ ਸਰਵਣ ਕਰਨਾ। ਦੇਵਤਾ ਤੇ ਰਾਖਸ਼, ਦੇਵਤਾ ਤੇ ਦੈਂਤ ਕਿਸੇ ਵੱਖਰੇ ਸਰੀਰ ਦਾ ਨਾਮ ਨਹੀਂ ਹੈ, ਬੰਦੇ ਦੀ ਸੋਚ ਦਾ ਨਾਮ ਹੈ ਦੈਂਤ ਤੇ ਦੇਵਤਾ। ਕਿਸੇ ਵੀ ਸਰੀਰ ਦੇ ਵਿੱਚ ਸਰੀਰ ਉਹੀ ਹੈ, ਉਹ ਬੰਦਾ ਜੇ ਰਾਖਸ਼ਾਂ ਵਾਲੇ ਕੰਮ ਕਰ ਰਿਹਾ ਹੈ ਤੇ ਉਹ ਰਾਖਸ਼ ਹੈ, ਜੇ ਸੋਚ ਉਹਦੀ ਰਾਖਸ਼ਾਂ ਵਾਲੀ ਵਰਗੀ ਹੈ, ਤੇ ਜੇ ਉਹਦੀ ਸੋਚ ਧਰਮੀ ਹੈ, ਚੰਗੀ ਹੈ, ਪਵਿੱਤਰ ਹੈ, ਉੱਜਲ ਹੈ, ਸਾਫ਼ ਹੈ, ਉਹ ਕਿਸੇ ਦਾ ਕੁਝ ਸਵਾਰਦਾ ਹੈ ਤੇ ਉਹ ਦੇਵਤਾ ਹੈ।